ਤੂੰ ਕਾਹਦੇ ਲਈ ਕਿਉਂ ਕਰਦੇ ਏਦਾਂ? ਤੈਨੂੰ ਕੱਖ ਕਿਹਾ ਨਾ? ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆਹ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਹ ਸਕੂਲ ਦੀ ਫੀਸ ਤਾਰਨੀ ਆ। ਵੇਖੋ, ਆਹ ਸਿੱਖਾਂ ਦੇ ਬੱਚੇ ਹੋ ਸਕਦੇ ਏਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਇਹ ਵੀ ਲੈ ਲਓ, ਹੁਣ ਨਹੀਂ।
ਤੂੰ ਪੜ੍ਹਦਾ ਕਿੱਥੇ? ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜ੍ਹਦਾ ਬਈ।
ਨਹੀਂ ਪੜ੍ਹਦਾ? ਫਿਰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ 500 ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਮੰਮੀ ਡੈਡੀ ਗਰੀਬ ਨੇ ਤਾਂ ਕਰਕੇ। ਨਹੀਂ ਭਾਈ, ਹੁਣ ਨਹੀਂ।
ਨਹੀਂ, ਕੋਈ ਗੱਲ ਥੋੜ੍ਹੀ ਐ, ਤਖਤ ਤੇ ਏਡਾ, ਇਹ ਕੋਈ ਸ਼ਰਮ ਆਉਂਦੀ ਏਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ।
ਨਹੀਂ ਆਵਾਦਾ ਭਾਈ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਏਦਾਂ ਹੀ ਸਾਰੇ। ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆਹ ਬੱਚੇ ਸਾਡੇ ਕਿਹੜੇ ਬੰਨੇ ਤੁਰ ਪਏ ਆ ਦਮਾਲੇ ਸਜਾ ਕੇ। ਆਹ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ 500 ਰੁਪਈਆ। ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀਪੁਰ ਦਾ।
ਉਹ ਕਿੱਥੇ ਆ?
ਇਹ ਰੇਲਵਾ ਫਾਟਕ।
ਤੁਹਾਡੇ ਤੋਂ ਲਾਗੋਂ ਇੱਥੋਂ ਅਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਅਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ, ਇੱਥੇ ਲਾਗੇ ਆ ਭਾਜੀ?
ਲੋਧੀਪੁਰ।
ਫਿਰ ਕਿੱਥੇ ਸਕੂਲ ਕਿਹੜੇ ਪੜ੍ਹਦਾ ਤੂੰ, ਇਹ ਦੱਸ।
ਪੜ੍ਹਦਾ ਨਹੀਂ ਭਾਈ।
ਹੈਂ?
ਮੈਂ ਅੱਗੇ ਖੜਦਾ ਨਾ ਤੇ ਬਾਹਾਂ ਨਹੀਂ ਛੱਡਦਾ ਭਾਈ।
ਨਹੀਂ ਛੱਡ ਦਾਂਗੇ ਤੈਨੂੰ, ਗਾਂਹ ਤੋਂ ਕਰੇਂਗਾ ਕੰਮ?
ਨਹੀਂ ਕਰਾਂਦਾ। ਨਹੀਂ ਕਰਾਂਦਾ ਭਾਈ, ਭਾਵੇਂ ਤੁਸੀਂ ਵੀ ਲੈ ਲਓ।
ਕਿੱਥੇ ਹੈਗਾ ਲੱਗਾ ਇੱਥੇ ਕਿਤੇ? ਆਓ ਹਾਂ ਚੱਲੀਏ, ਕਿੱਥੇ ਲੱਗਾ ਤੇਰਾ ਭਰਾ? ਇਹ ਕੱਖ ਨਹੀਂ ਕਹਿੰਦੇ, ਆਓ, ਆਓ। ਇਹ ਤੇਰਾ ਭਰਾ ਵਾ ਕਾਕਾ? ਤੇਰਾ ਭਰਾ ਵਾ? ਇਹ ਸਕੂਲ ਪੜ੍ਹਦਾ ਵਾ? ਹੈਂ? ਤੂੰ ਇੱਥੇ ਕੰਮ ਕਰਦਾ ਨਾ ਪੁੱਤ, ਤੈਨੂੰ ਕਿਸੇ ਨੇ ਕੱਖ ਕਿਹਾ ਇੱਥੇ? ਇਹ ਵੇਖ, ਮੈਨੂੰ ਆਣ ਕੇ ਇਹਨੇ ਕਿਹਾ ਵੀ ਮੈਨੂੰ 500 ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਤਾਰਨੀ ਆ।
ਤੇਰੀ ਗਲਤੀ ਨਹੀਂ ਭਾਈ।
ਇਹ ਗੁਰੂ ਘਰਾਂ ਦੇ ਬਾਹਰ ਆ ਜੰਤਰੀਆਂ ਦੇ ਕੇ ਸੰਗਤ ਨੂੰ ਕਹਿਣਾ ਵੀ 500 ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਦੇਣੀ।
ਇੱਕ ਲੰਮਾ ਤੁਹਾਨੂੰ ਪਹਿਲੇ ਵੀ ਕਹਿ ਰਹੇ, ਦੁਨੀਆ ਕਹਿ ਰਹੀ ਹੈ, ਤੁਸੀਂ ਆਪਣਾ ਕੰਮ ਕਰੋ ਕਿਤੇ ਲੱਗ ਕੇ, ਇਹ ਕੰਮ ਤੁਹਾਡੇ ਚੰਗੇ।
ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੋਣ ਡਈ ਇਸੇ ਮੁੰਡੇ ਦੀ?
ਚੰਗਾ ਕੀਤਾ ਬਾਬਾ ਜੀ, ਫੜ ਕੇ ਲਾ।
ਹੁਣ ਦੱਸ ਮੈਨੂੰ, ਤੈਨੂੰ ਛੱਡੀਏ ਬਾਲ ਵਿਭਾਗ ਕੋਲ ਘੱਲੀਏ ਤੈਨੂੰ ਫਿਰ ਪੜ੍ਹਨ ਲਈ ਸੈਂਟਰ 'ਚ? ਮਾਂ ਪਿਓ ਹੈਗੇ ਤੇਰੇ? ਹੈਗੇ ਆ? ਡੈਡੀ ਹੈਗਾ ਤੇਰੇ? ਮੰਮੀ ਵੀ ਹੈਗੇ ਆ? ਇਹ ਪੜ੍ਹਦਾ ਸਕੂਲੇ ਕਿ ਨਹੀਂ? ਨਹੀਂ ਪੜ੍ਹਦਾ ਨਾ? ਫਿਰ ਝੂਠ ਕਿਉਂ ਬੋਲਿਆ ਤੂੰ?
ਤੂੰ ਨਹੀਂ ਮਾਰਦਾ ਬਈ, ਮੰਮੀ ਡੈਡੀ ਗਰੀਬ ਨੇ ਤਾਂ।
ਹੈਂ?
ਕਰਕੇ। ਮੰਮੀ ਡੈਡੀ ਗਰੀਬ ਨੇ।
ਗਰੀਬ ਨੇ।
ਗਰੀਬ ਨੇ ਤੇ ਆਹ ਕੰਮ ਕਰਨ ਡਿਆ ਛੋਟਾ, ਤੇ ਉਹ ਤੈਨੂੰ ਕੀ ਹੋਇਆ ਚੰਗੇ ਭਲੇ ਨੂੰ? ਤੂੰ ਫਿਰ ਮੈਨੂੰ ਝੂਠ ਕਿਉਂ ਬੋਲਿਆ? ਹੈਂ?
ਮੈਂ ਇੰਨਾ ਕਰਨੀ ਆਉਂਦਾ।
ਤੇ ਤੂੰ ਮੈਨੂੰ ਇਹ ਕਿਉਂ ਕਿਹਾ ਵੀ ਮੈਂ ਸਕੂਲੇ ਪੜ੍ਹਦਾ ਵਾਂ ਤੇ ਮੈਨੂੰ 500 ਰੁਪਈਆ ਫੀਸ ਦਿਓ? ਇਹਨੂੰ ਪੁੱਛੋ ਭਾਜੀ, ਤੂੰ ਕਿਹਾ ਕਿ ਨਹੀਂ ਕਿਹਾ ਮੈਨੂੰ ਵੀ 500 ਰੁਪਈਆ ਮੇਰੀ ਫੀਸ ਹੈ ਸਕੂਲ ਦੀ? ਕਿਹਾ ਵਾ ਨਾ? ਇਹ ਕੰਮ ਚੰਗੇ ਗੱਲ ਆ? ਮੈਂ ਡੀਸੀ ਰੋਪੜ ਨੂੰ ਸ਼ਿਕਾਇਤ ਕੀਤੀ ਹੈ ਇਸ ਬਾਰੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਹੀ ਸਾਰੇ ਉਧਰੋਂ ਸਾਰਾ ਸ਼ਹਿਰ ਕਲੀਨ ਕੀਤਾ, ਸਾਰੀ ਦੁਨੀਆ ਨੇ ਵੇਖਿਆ ਉਹ ਚੀਜ਼। ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਮਾਲੇ ਬੰਨ੍ਹ ਕੇ ਗੁਰੂ ਘਰ ਦੇ ਬਾਹਰ, ਦਸਵੇਂ ਪਾਤਸ਼ਾਹ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ, ਇੱਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ, ਤੇ ਤੁਸੀਂ ਆਹ ਸਿਰ ਤੇ ਬੰਨ੍ਹ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ। ਇਹ ਚੱਲੂਗਾ ਕੰਮ ਇਹ? ਇਹ ਸਿੱਖਾਂ ਦੇ ਬੱਚੇ ਇਦਾਂ ਦੇ, ਇਹ ਕਿਰਦਾਰ ਆ ਸਾਡੇ?
ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ 10 ਦੀ ਜੰਤਰੀ ਲੈ ਲਾ, ਤੇ ਇਹ ਜੰਤਰੀ ਤੇ ਤੂੰ ਤੇਰੇ ਕੋਲ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਹੈ ਤੂੰ?
ਹੈਂ, ਇੱਥੋਂ, ਉੱਧਰੋਂ ਕੋਈ ਵੀ ਆ।
ਇਹੋ ਚਾਰ ਪੰਜ ਜੰਤਰੀਆਂ ਵਾ, 5-5, 6-6 ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ 500, ਦਿਓ 400, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ 2 ਸਾਲ ਦੇ, 5 ਸਾਲ ਦੇ, ਜਿੰਨੇ ਸਾਲ ਦੇ ਕਹੇਂਗਾ ਸਾਰੇ ਪੈਸੇ ਦਊਂਗਾ। ਪੜ੍ਹਨਾ ਵਾ? ਤੇ ਫਿਰ ਤੂੰ ਮੈਨੂੰ ਕਿਉਂ ਕਿਹਾ?
ਭਾਈ, ਮੰਮੀ ਡੈਡੀ ਗਰੀਬ, ਤਾਂ ਕਰਕੇ ਵੇਚਦੇ।
ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ ਛੋਟਾ ਭਰਾ ਤੇਰਾ ਇੱਥੇ, ਕਿਰਤ ਕਮਾਈ ਕਰਨ ਡਿਆ ਹੋਵੇ। ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ, ਆਹ ਜੋ ਕੁਛ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਬੱਚਾ ਇਹ 500 ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, 10 ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਪਹੁੰਚਾਉਣ ਵਾਸਤੇ। ਜੀ। ਇਹ ਮੈਨੂੰ 2000, 4-4, 5-5 ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਇਹ 10-20 ਹਜ਼ਾਰ ਕਮਾਉਂਦੇ ਆ ਤੇ ਫਿਰ ਦਿੰਦੇ ਆਹੋ।
ਤਾਂ ਹੀ ਦਿੰਦੇ ਆ ਜੀ।
ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ।
ਆਹ ਸਾਰੇ ਘਰ ਆ ਜੀ, ਆਹ ਸਭ ਘਰ ਇਹਨਾਂ ਦੀ ਆ।
ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ,
ਥੱਲੇ ਇਹਨਾਂ ਦੇ ਸਾਰੇ ਘਰ ਆ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ। ਆਹ ਵੇਖੋ, ਆਹ ਡਾਕ ਮੇਰੇ ਕੋਲ ਆ। ਆਹ ਵੇਖ ਲਓ, ਆਹ ਸਾਰੇ ਗਵਾਹ ਏ। ਆਹ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ। ਬਿਲਕੁਲ। ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਨਾਲੇ ਸਾਡੇ ਪਿਓ ਦਾ ਘਰ ਹੈ।
ਉਹ ਗੋਰਾ ਕੀ ਵੈਸੇ ਲੈ ਕੇ ਜਾਊਗਾ ਜੀ? ਹਾਂਜੀ, ਵੀ ਅਸੀਂ ਜਦੋਂ ਅਨੰਦਪੁਰ ਸਾਹਿਬ ਗਏ ਸੀ ਅਸੀਂ, ਤੋਂ ਮਰੇ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਪੈਸੇ ਨਾ ਤੋਂ ਇਹ ਰਾਤ ਨੂੰ ਬਾਲ ਦਿੰਦੇ ਜਿਹੜੇ।
ਨਹੀਂ, ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ
ਮੈਂ ਭਾਜੀ ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਿਤੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਹੈ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਇੱਥੇ ਤੇ ਇਹਦੇ ਦਰ ਦੇ ਬੱਚੇ
ਹਾਂ, ਅਸੀਂ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਇੱਥੇ ਤੇ ਬਾਬਾ ਜੀ ਜਦੋਂ ਸੰਗਤ ਨੂੰ ਕਿਹਾ ਵੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ, ਤੇ ਫਿਰ ਤੂੰ ਇਹ ਹਿਸਾਬ ਲਾ ਲਈਂ, ਮੈਂ ਇੱਥੇ ਹੀ ਰਹਿਣਾ ਈ ਆਲੇ ਦੁਆਲੇ ਹੀ, ਪੰਜਾਬ 'ਚ ਹੀ ਫਿਰਨ ਡਿਆ ਸੀ। ਤੇ ਬੰਦੇ ਬਣ ਜਾਓ, ਬਗਾਨਿਆਂ ਤੇ ਪਰਚੇ ਦਰਜ ਹੋਣ ਡਏ, ਤੂੰ ਪੰਜਾਬ ਦਾ, ਇਸ ਕਰਕੇ ਤੈਨੂੰ ਬਖਸ਼ਦਾ ਈ ਉਹ। ਇੱਥੇ ਨਜ਼ਰ ਨਾ ਆਈਂ ਗਾਂਹ ਤੋਂ ਤੇ ਜੰਤਰੀਆਂ ਦੇ ਫੜਾਉਣ। ਚੱਲ ਭੱਜ ਜਾ ਇੱਥੋਂ, ਫੁੱਟ ਜਾ ਫੁੱਟ ਇੱਥੋਂ।
ਇਹਨਾਂ ਨੂੰ ਜੀ ਮਤਲਬ ਵੀ ਨਸੀਹਤ ਦੇਣੀ ਚਾਹੀਦੀ ਆ। ਇਹ ਜਿਹੜੇ ਬੱਚੇ ਜਿਹੜੇ ਮੰਗਦੇ ਆ, ਇਹ ਮਤਲਬ ਵੀ ਗਲਤ ਕਰਦੇ ਕੰਮ, ਬਹੁਤ ਗਲਤ ਕਰਦੇ ਆ।
ਸਾਰਾ ਦਿਨ ਲੋਕਾਂ ਤੋਂ ਭੀਖ ਮੰਗਦੇ ਆ। ਇਹਨਾਂ ਦੇ ਘਰੇ ਸ਼ਾਮ ਨੂੰ ਸ਼ਰਾਬਾਂ, ਕਬਾਬਾਂ, ਢਾਬਿਆਂ ਤੇ ਮੀਟ, ਢਾਬਿਆਂ ਤੋਂ ਰੋਟੀ ਆਉਂਦੀ ਆ। ਮੈਂ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੋਊਗੀ ਬਾਬਾ ਜੀ। ਅੰਮ੍ਰਿਤਸਰ 'ਚ ਜਿੱਦਾਂ ਕਾਰਵਾਈ ਹੋਈ, ਵਧੀਆ ਹੋਈ ਸੀ।
ਬਹੁਤ, ਮੈਂ ਕਹਿੰਦਾ ਜੀ ਬਹੁਤ ਧੰਨਵਾਦ ਕਰਦੀ ਮੈਂ, ਮੈਨੂੰ ਤਾਂ ਤੁਹਾਡਾ ਨੰਬਰ ਹੀ ਨਹੀਂ ਮਿਲਿਆ।
ਨਹੀਂ, ਕੋਈ ਨਹੀਂ।
ਹਾਂਜੀ, ਬਹੁਤ ਹੀ ਤੁਹਾਡਾ ਵਧੀਆ ਕੰਮ ਕਰ ਰਹੇ ਸੀ। ਇਹ ਇਹਨਾਂ ਦੇ ਘਰ ਮੋਟਰਸਾਈਕਲ, ਸਕੂਟਰ, ਸ਼ਾਮ ਨੂੰ ਕੁੱਤੇ ਰੱਖੇ ਆ, ਲੋਕਾਂ ਦੇ ਮੰਗੇ ਹੋਏ ਦਾਨ ਲਾਏ, ਕੁੱਤਿਆਂ ਨੂੰ ਬੱਕਰਿਆਂ ਦਾ ਮੀਟ ਖਾਂਦੇ ਰਾਤ ਨੂੰ।
ਬਿਲਕੁਲ ਇਦਾਂ ਹੀ ਹੈ। ਇਹ ਜੀ ਹੁਣ ਬੱਚੇ ਆਏ ਕੋਲ।
ਹਾਂਜੀ ਹਾਂਜੀ।
ਆ ਜੰਤਰੀ ਦੇ ਕੇ ਇਹ ਇਤਿਹਾਸ ਆ ਤੇ ਕਹਿੰਦਾ ਵੀ ਮੈਨੂੰ 500 ਰੁਪਈਆ ਫੀਸ ਦੇ ਦਿਓ।
ਬਿਲਕੁਲ ਜੀ, ਬਿਲਕੁਲ ਇਹੀ ਹੈ। ਮੈਂ ਤੁਹਾਨੂੰ ਬੇਨਤੀ ਕਰਾਂ, ਇਹਨਾਂ ਦੇ ਬੰਦੇ ਨੇ, ਇੱਕ ਗੋਰਾ ਆਇਆ ਜੀ ਆਸਟ੍ਰੇਲੀਆ ਤੋਂ।
ਜੀ।
ਠੀਕ ਹੈ ਜੀ, ਗੋਰਾ ਆਸਟ੍ਰੇਲੀਆ ਦਾ ਆਇਆ, ਉਹ ਪਹਿਲਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਆਇਆ।
ਜੀ।
ਉਹ ਕਹਿੰਦਾ ਜੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਰਸ਼ਨ ਕਰਾਵਾਂ।
ਹਾਂਜੀ।
ਉਹ ਜੀ ਟ੍ਰੇਨ ਚੜ੍ਹ ਕੇ ਆ ਗਿਆ ਰਾਤ ਨੂੰ। ਜਿਹੜਾ ਤਾਂ ਆਹ ਬੱਚਾ ਇਤਿਹਾਸ ਵੇਚਦਾ ਸੀ ਨਾ, ਇਹਦੇ ਪਿਓ ਨੇ ਤੇ ਦੋ ਚੌਂ ਹੋਰ ਨੇ ਰਲ ਕੇ ਉਹਨੂੰ ਆਂਹਦੇ, ਆਜੋ ਜੀ ਤੈਨੂੰ ਕੇਸਗੜ੍ਹ ਸਾਹਿਬ ਛੱਡਦੇ ਆ।
ਹਾਂਜੀ।
ਰਾਤ ਨੂੰ ਲੁੱਟ ਮਾਰ ਕਰਕੇ, ਇਹਨਾਂ ਨੂੰ ਪੁੱਛੋ ਜੀ, ਆਹ ਗਵਾਹ ਨੇ, ਇਹਨਾਂ ਨੇ ਰਾਤ ਨੂੰ ਲੁੱਟ ਮਾਰ ਕਰਕੇ ਉਹਦਾ ਸਾਰਾ ਪਾਸਪੋਰਟ ਵਗੈਰਾ, ਸਾਰੇ ਪੈਸੇ ਖੋਹ ਕੇ, ਹਾਂਜੀ, ਭੱਜ ਗਏ। ਮੁੜ ਕੇ ਰੇਲਵੇ ਪੁਲਿਸ ਨੇ ਪਰਚਾ ਦਰਜ ਕੀਤਾ। ਇਸ ਟਾਈਮ ਅੰਬਾਲੇ ਜੇਲ੍ਹ ਚ ਬੰਦ ਆ।
ਇਹਦਾ ਪਿਓ ਜਿਹੜਾ?
ਇਹ ਮੁੰਡੇ ਦਾ ਪਿਓ।
ਇਹਦੀ ਮਾਂ ਇੱਥੇ ਤੁਰੀ ਫਿਰਦੀ ਕਹਿੰਦੇ ਹੋਣੇ।
ਹਾਂਜੀ ਹਾਂਜੀ, ਇਹ ਸਭ ਲੁਟੇਰੇ ਚੱਕੇ ਜੀ, ਇਹ ਪਾਠ ਸਿੰਘ ਸਭ ਲੁਟੇਰੇ ਆ। ਆ ਨਿੱਘੇ ਜੀ ਆ ਜੀ ਇਹ ਸਾਰੇ ਮਹਾਰਾਜ।
ਮੇਰੀ ਬੇਨਤੀ ਸੁਣੋ, ਜਦੋਂ ਤੁਸੀਂ ਹੁਕਮ ਲਾਓਗੇ ਅਸੀਂ ਆਵਾਂਗੇ। ਮੈਂ ਡੀਸੀ ਰੋਪੜ ਨੂੰ ਤੇ ਐਸਐਸਪੀ ਨੂੰ ਮਿਲ ਕੇ ਜਾਊਂ ਹੁਣ।
ਠੀਕ ਹੈ ਜੀ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ।
ਇਹਨਾਂ ਦੇ ਵਾਹ ਪਿਆ ਇੱਥੋਂ ਦੇ ਲੋਕਲ ਬੰਦਿਆਂ ਨਾਲ।
ਲੋਕਲ ਬੰਦਿਆਂ ਦਾ।
ਇਹਨਾਂ ਦਾ ਮਝੈਲਾਂ ਨਾਲ ਵਾਹ।